ਹਾਂਜੀ ਦੋਸਤੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਲਹਿਰਾ ਬੇਗਾ ਤੇ ਜ਼ਿਲ੍ਹਾ ਮਿੱਤਰੋ ਬਠਿੰਡਾ, ਬਾਈ ਦਰਸ਼ਨ ਦੇ ਘਰੋਂ ਇੱਕ ਆਪਾਂ ਸੋਹਣੇ ਕੱਦ ਕਾਠ ਵਾਲੀ ਆਪਾਂ ਮੱਝ ਦਿਖਾ ਰਹੇ ਹਾਂ। ਕਿਹੜਾ ਸੂਆ, ਕਿੰਨਾ ਇਹਦਾ ਦੁੱਧ ਸੀ, ਉਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਹੀ ਕਰਾਂਗੇ। ਤੇ ਕੀ ਮਿੱਤਰੋ ਰੇਟ ਆ, ਕਿੰਨੇ ਦਿਨ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਪੂਰੀ ਸਾਫ ਆ, ਹਜੇ ਮੈਨੂੰ ਅੰਦਾਜ਼ਾ ਲੱਗਦਾ ਵੀ 2-4 ਦਿਨ ਲੈ ਜੂ, ਵੱਧ ਘੱਟ ਮਿੱਤਰੋ ਪਸ਼ੂ ਪਹਿਲਾਂ ਮਗਰੋਂ ਵੀ ਸੂ ਸਕਦਾ। ਹਾਂ ਬਾਈ ਦਰਸ਼ਨ, ਕੀ ਹਾਲ ਚਾਲ ਹੈ?
ਠੀਕ ਹੈ, ਠੀਕ ਹੈ ਬਾਈ ਜੀ।
ਠੀਕ ਹੈ ਸਿਹਤਾਂ?
ਵਧੀਆ ਵਧੀਆ ਜੀ।
ਹਾਂਜੀ ਦਰਸ਼ਨ, ਮੰਨ ਲਾ ਵੀ ਇਹਦੇ ਸੂਏ ਦੀ ਗੱਲ ਕਰੀਏ, ਕਿਹੜਾ ਸੂਆ ਸੂੰਦੀ ਹੈ?
ਤੀਜੇ ਸੂਏ ਜੀ।
ਤੀਜਾ ਸੂਆ ਸੂੰਦੀ ਹੈ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹਦੇ 5-7, 7 ਦਿਨ ਰਹਿੰਦੇ ਆ ਜੀ।
5-7 ਦਿਨ ਰਹਿੰਦੇ ਆ।
ਹਾਂਜੀ।
ਠੀਕ ਹੈ। ਦੁੱਧ ਇਹਨੇ ਕਿੰਨਾ ਕੁ ਦਿੱਤਾ ਵਾ ਸਹੀ?
ਦੁੱਧ 12 ਕਿਲੋ ਜੀ।
12 ਕਿਲੋ।
ਹਾਂ।
ਠੀਕ ਹੈ। ਇਹ ਰੇਟ ਕੀ ਕਰਤਾ ਜਿਹਦਾ ਆਪਾਂ ਫਿਰ?
ਰੇਟ 1.35 ਜੀ।
1.35?
ਹਾਂ।
ਮਾਣ ਤਾਣ ਹੋ ਜੂ?
ਮਾਣ ਤਾਣ ਕਰਦਾ ਜੀ।
ਦੁੱਧ 12 ਕਿਲੋ, 5-4 ਦਿਨ ਸੂਣ ਚ ਬਾਕੀ ਆ, ਹਨਾ?
ਹਾਂਜੀ।
ਤੇ 1.35 ਰੇਟ ਹੈ।
ਹਾਂਜੀ।
ਟੀਕੇ ਬਾਰੇ ਕੋਈ ਜਾਣਕਾਰੀ, ਕਿਹੜਾ ਲੱਗਿਆ ਵਾ?
ਨਹੀਂ ਜੀ, ਸਰਕਾਰੀ ਆਪਣੇ ਡਾਕਟਰ ਨੇ ਲਾਇਆ ਸੀ।
ਓਕੇ, ਖਿਆਲੀ ਵਾਲਿਆਂ ਨੇ।
ਹਾਂ।
ਠੀਕ ਹੈ। ਸੋ ਸਰਕਾਰੀ ਮਿੱਤਰੋ ਸੀਮਨ ਲੱਗਿਆ, 4-5 ਦਿਨ ਸੂਣ ਦੇ ਵਿੱਚ ਬਾਕੀ ਨੇ। 1.35 ਬਾਈ ਕਹਿੰਦਾ ਵੀ ਰੇਟ ਹੈ। ਤੇ ਤੋਰ ਕੇ ਦਿਖਾ ਦਿਓ ਜੀ ਕਰਾਂ ਮਾੜਾ ਜਿਹਾ, ਥੋੜਾ ਜਿਹਾ ਪਸ਼ੂਆਂ ਤੋਂ ਮਿੱਤਰੋ ਪਾਸੇ ਕਰੀ ਕਰਕੇ ਥੋੜਾ ਜਿਹਾ ਡਰਦੀ ਵੀ ਹੈ ਕੁਛ, ਡਾਕਟਰੀ ਕਰਕੇ ਸਿਆਣ ਲੈਂਦਾ ਪਸ਼ੂ। ਤੇ ਕਿਉਂਕਿ ਆਪਾਂ ਹੀ ਇਸ ਘਰੇ ਮਿੱਤਰੋ ਪਹਿਲਾਂ ਡਾਕਟਰੀ ਕਰਦੇ ਸੀ, ਅੱਜ ਤੋਂ ਮੰਨ ਲਾ ਐ ਨੂੰ ਤੋਰੋ ਜੀ, ਐ ਨੂੰ ਤੋਰੋ, ਸਾਲ ਤੋਂ ਪਹਿਲਾਂ। ਤੇ ਥਣ ਲੇਵੇ ਦੀ ਫਿਰ ਆਪਾਂ ਕਹਿੰਦੇ ਵੀ ਪੂਰੀ ਸਾਫ਼ ਹੈ। 12 ਲੀਟਰ ਬਾਈ ਕਹਿੰਦਾ ਵੀ ਇਹਨੇ ਦੁੱਧ ਕੱਢਿਆ ਵਾ। ਮੋੜ ਲਓ ਜੀ ਬਸ। ਤੇ ਫੋਨ ਨੰਬਰ ਜੀ ਆਪਣਾ?
98885।
98885।
69603 ਜੀ।
69603। ਓਕੇ।